ਆਓ ਪੰਜਾਬ ਤੇ ਪੰਜਾਬੀ ਦੀ ਗੱਲ ਕਰੀਏ।
ਕਿ ਪੰਜਾਬ ਦੇ ਵੱਡੇ ਮਸਲੇ ਕਿਹੜੇ-ਕਿਹੜੇ ਹਨ ਔਰ ਉਹਨਾਂ ਮਸਲਿਆਂ ਦਾ ਹੱਲ ਕੀ ਹੈ?
ਪੰਜਾਬ ਦਾ ਪਹਿਲਾ ਤੇ ਸਾਰਿਆਂ ਤੋਂ ਵੱਡਾ ਮਸਲਾ, ਸਾਨੂੰ ਪੰਜਾਬੀ ਪੜ੍ਹਾਈ ਨਹੀਂ ਗਈ।
जौन सी माँ बोली हमारे दिलां में बसा, वो हमारे स्कूल और किताबां में और यूनिवर्सिटियां में तै गायब है।
ਸਾਡੇ ਹੀਰੋਜ਼ ਨੂੰ, ਸਾਡੀ ਪਹਿਚਾਨ ਨੂੰ ਤੇ ਸਾਡੀ ਤਾਰੀਖ ਨੂੰ ਸਾਡੇ ਕੋਲੋਂ ਖੋਹ ਲਿਆ ਗਿਆ।
ਜਿਸ ਨਸਲ ਨੂੰ ਆਪਣੀ ਜ਼ਬਾਨ, ਆਪਣੀ ਮਾਂ ਬੋਲੀ ਦਾ ਪਤਾ ਨਾ ਹੋਵੇ, ਉਹ ਜੜ੍ਹਾਂ ਨਾਲੋਂ ਉਹ ਨਸਲ ਜਿਹੜੀ ਆ ਕੱਟ ਜਾਂਦੀ ਹੈ।
ਪੰਜਾਬੀਓ, ਜਾਗੋ, ਇਹ ਟਾਈਮ ਹੈ ਜਾਗਣ ਦਾ ਤੇ ਆਪਣੀ ਪੰਜਾਬ ਦੀ ਮਾਂ ਬੋਲੀ ਨੂੰ ਬਚਾਣ ਦਾ।
ਟਾਈਮ ਹੈ ਪੰਜਾਬੀ ਨੂੰ ਵਾਪਸ ਆਪਣੀ ਇੱਜ਼ਤ ਦਿਵਾਣ ਦਾ।
ਇਹ ਵਕਤ ਹੈ ਬੋਲਣ ਦਾ, ਪੰਜਾਬੀ ਨੂੰ ਉਹਦਾ ਹੱਕ ਦਿਵਾਉਣ ਦਾ।
ਆਓ ਕਿਸਾਨਾਂ ਦੇ ਮਸਲਿਆਂ ਤੇ ਗੱਲ ਕਰੀਏ।
ਆਓ ਪੰਜਾਬੀ ਦੇ ਅਜ਼ੀਮ ਸ਼ਾਇਰਾਂ ਤੇ ਗੱਲ ਕਰੀਏ।
ਪੰਜਾਬ ਕਦੋਂ ਤੱਕ ਸੈਲਾਬ ਦੇ ਵਿੱਚ ਡੁੱਬਦਾ ਰਹੇਗਾ?
ਆਓ ਇਹਨਾਂ ਸਾਰਿਆਂ ਮੁੱਦਿਆਂ ਤੇ ਗੱਲ ਕਰੀਏ।
ਆਓ ਆਪਣੀ ਮਾਂ ਬੋਲੀ, ਆਪਣੀ ਪਹਿਚਾਣ ਲਈ ਆਵਾਜ਼ ਚੁੱਕੀਏ।
ਸਾਡੀ ਮਾਂ ਬੋਲੀ, ਸਾਡੀ ਸ਼ਾਨ।
ਹਾਏ ਰੱਬਾ ਮੇਰੇ, ਇਹੋ ਹੀ ਭੈਣ ਭਰਾ।